ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪਰੰਪਰਾਵਾਂ ਦੇ ਵਿੱਚ ਸਰਬੋਤਮ ਸਨਮਾਨ ਤੇ ਸਤਕਾਰ ਦਾ ਅਸਥਾਨ ਤੇ ਬਦਵੀਆਂ ਪ੍ਰਤ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਉਸ ਦੇ ਨਾਲ ਸਿੱਖਾਂ ਦੀ ਵੱਡੀ ਜਮਾਤ ਚੁਣੀ ਹੋਈ ਸਸਤਾ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਅਤੇ ਗੁਰੂ ਦੇ ਸਨ ਸਿਧਾਂਤ ਦਾ ਪ੍ਰਚਾਰ ਕਰਨ ਦਾ ਵੱਡੀ ਜ਼ਿੰਮੇਵਾਰੀ ਦੀ ਸਿੱਖਾ ਤੇ ਆਉਂਦੀ ਕੋਈ ਵੀ ਮੁਸ਼ਕਲ ਜਿਹੜੀ ਆ ਕੋਈ ਵੀ ਹਮਲਾਵਾ ਉਹ ਉਸ ਨੂੰ ਟਕਰੌਂਦੀ ਆ ਸ੍ਰੀ ਕਾਲ ਤਖਤ ਸਾਹਿਬ ਦੀ ਸਰਬੋਸਤੀ ਹੈ। ਉਹ ਪਿਛਲੇ ਸਮੇਂ ਵਿੱਚ ਕੁਝ ਐਸੀਆਂ ਘਟਨਾਵਾਂ ਵਾਪਰੀਆਂ ਜਿਸ ਦੇ ਨਾਲ ਸਿੱਖ ਹਮਾਣ ਦੇ ਅੰਦਰ ਕਾਫੀ ਡਰ ਤੇ ਰੋਸ ਵੀ ਆ ਤੇ ਠੋਸ ਵੀ ਆ। ਸੋ ਉਹਦੇ ਕੋਈ ਵੀ ਕਾਰਨ ਹੋ ਸਕਦੇ ਨੇ ਪਰ ਅੱਜ ਜਦੋਂ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਤੇ ਸਾਨੂੰ ਇਸ ਗੱਲ ਲਈ ਮਹਿਸੂਸ ਹੋਇਆ ਕਿ ਪੰਥ ਦੇ ਅੰਦਰ ਉੱਠਣ ਵਾਲੇ ਚਾਹੇ ਪਹਿਲਾਂ ਉੱਠੇ ਚਾਹੇ ਅਜੇ ਉੱਠਰੇ ਨੇ ਉਹਨਾਂ ਮਸਲਿਆਂ ਦਾ ਅਖੀਰ ਇਹੋ ਹੀ ਹੱਲ ਹੈ ਕਿਉਂਕਿ ਪੰਥ ਜਿਹੜਾ ਵਾ ਇਹ ਸਮਝੀਆਂ ਜਫੇਬੰਦੀਆਂ ਸੰਪਰਦਾਵਾਂ ਦੀ ਰਕਤਰਤਾ ਦੇ ਨਾਲ ਹੀ ਸੋਚਾ ਬਣਦਾ ਜਦੋਂ ਕਿ ਇਹ ਗੱਲ ਠੀਕ ਹੈ ਕਿ ਅਧਿਕਾਰਕ ਤੌਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਜਾਂ ਦੀ ਅੰਤਰ ਕਮੇਟੀ ਨੂੰ ਵੱਡੇ ਅਧਿਕਾਰ ਦੇ ਪਰ ਇਹ ਕਿਤੇ ਵੀ ਅਸੀਂ ਨਹੀਂ ਕਹਿ ਸਕਦੇ ਕਿ ਜੱ태ਦਾ ਸਾਹਿਬ ਕਿਸੇ ਸਸਤਾ ਦੇ ਮੁਲਾਜਮ ਨੇ ਜੱ태ਦਾ ਸਾਹਿਬ ਸਾਡੇ ਦੀ ਸਰਕਾਰ ਲੋਕ ਨੇ ਜਿਨ੍ਹਾਂ ਦੀ ਯੋਗਤਾ ਵਿੱਚ ਅਸੀਂ ਹੁਣ ਪੰਦਨੀ ਚੜਦੀ ਕਲਾ ਤੇ ਕੀ ਕੀ ਦੀ ਅਸੀਂ ਗੱਲ ਕਰਦੇ ਆ। ਜੋ ਜੋ ਹੁਣ 6 ਕਟੜੀ ਦੇ ਪ੍ਰਧਾਨ ਡੋਕਟਰ ਜਦੂ ਸਿੰਘ ਧਾਮੀ ਜੀ ਨੇ ਜੇਕਰ ਕੀਤਾ ਹੈ ਕਿ 26 ਤਰੀਕ ਦੇ ਵਜਨ ਜਲਾਸ ਦੇ ਵਿੱਚ ਸਿੰਘ ਸਾਹਿਬ ਦੀ ਨਿਯੁਕਤੀ ਯੋਗਤਾ ਕਾਰਕਸ਼ੀਲਤਾ ਉਹਨਾਂ ਦੀ ਨਿਯੁਕਤੀ ਤੇ ਉਹਨਾਂ ਦੀ ਵੈਰਾਈਟੀ ਸਮੇ ਇਹ ਵਿਸ਼ੇਸ਼ ਜਿਹੜੇ ਆ ਉਹ ਪ੍ਰੋਗਰਾਮ ਕੀਤੇ ਜਾਣਗੇ ਉਹਨਾਂ ਦੀ ਵਧਾਈ ਵੀ ਬੜੇ ਸਨਮਾਨ ਤੇ ਸਰਕਾਰ ਜੋ ਹੋਣੀ ਚਾਹੀਦੀ ਆ ਇਹ ਇਸ ਗੱਲ ਦੇ ਲਈ ਮਤਾ ਲਿਆਂਦਾ ਜਾ ਰਿਹਾ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਸਾਰੇ ਮਸਲਿਆਂ ਦਾ ਹੱਲ ਹੋਏਗਾ ਜਿਹਦੇ ਵਿੱਚ ਪੰਥਕ ਏਕਤਾ ਤੇ ਖਾਸ ਤੌਰ ਤੇ ਸਿੱਖ ਬਰੋਹ ਦੀ ਸ਼ਕਤੀਆਂ ਇਹਨਾਂ ਗੱਲਾਂ ਦਾ ਮੁੱਦਾ ਬਣਾ ਕੇ ਸਾਡੇ ਵਿੱਚ ਪਾੜਾ ਪਾ ਰਹੀਆਂ ਨੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਸੋ ਅਸੀਂ ਅਪੀਲ ਕਰਦੇ ਆਂ ਸੋਚੀਆਂ ਸੰਪਰਦਾਵਾਂ ਨੂੰ ਸਮੁੱਚੀਆਂ ਜਥੇਬੰਦੀਆਂ ਨੂੰ ਕਿ ਛਰੌਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਜਿਨ੍ਹਾਂ ਦੀ ਵੱਡੀ ਯੋਗਦਾਰੀ ਆ ਤੁਹਾਡੀ ਸستا ਸਿੱਖਵਾਮ ਵੱਲੋਂ ਚੁਣੀ ਹੋਈ ਆ ਉਸ ਦੇ ਵੱਲੋਂ ਲਿਆਦੇ ਜਾ ਰਹੇ ਮਤੇਦਾਰ ਡਟ ਕੇ ਸਮਰਥਨ ਕਰੀਏ ਕਿਸੇ ਤਰ੍ਹਾਂ ਦੇ ਵੈਰ ਵਿਰੋਧ ਤੇ ਪ੍ਰਦਰਸ਼ਨਾਂ ਤੋਂ ਆਪਣੇ ਆਪ ਨੂੰ ਅਸੀਂ ਦੂਰ ਕਰੀਏ ਕਿਉਂਕਿ ਹੋਏ ਇਕੱਤਰ ਮੇਰੇ ਮੇਰੇ ਭਾਈ ਦੁਬਦਾ ਹਜ਼ੂਰ ਕਰੋ ਲਿਬਲਾਏ ਜੇ ਗੁਰੂ ਦੇ ਉਸ ਬਾਣੀ ਦੇ ਆਸ਼ੇ ਨੂੰ ਅਸੀਂ ਸਤਕਾਰ ਤੇ ਸਨਮਾਨ ਕਰਦੇ ਆਂ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਕੱਤਰ ਹੋ ਕੇ ਜਿਹੜੀਆਂ ਗੱਲਾਂ ਤੇ ਵਿਰੋਧੀ ਧਿਰਾਂ ਵਿਰੋਧੀ ਸ਼ਕਤੀਆਂ ਸਿੱਖ ਮਾਰੂ ਨੀਤੀਆਂ ਲੈ ਕੇ ਚੱਲ ਰਹੇ ਜਿਹੜੇ ਲੋਕ ਨੇ ਉਹ ਭਾਵੇਂ ਸਾਡੇ ਨੇ ਦੇ ਭਾਵੇਂ ਸਾਡੇ ਦੂਜੇ ਪੜ ਦੇ ਨੇ ਉਹਨਾਂ ਨੂੰ ਖੁਸ਼ੀ ਹੁੰਦੀ ਆ ਤੇ ਉਹਨਾਂ ਨੂੰ ਇਸ ਗੱਲ ਦਾ ਬਲ ਮਿਲਦਾ ਇਹਨਾਂ ਮਸਲਿਆਂ ਤੋਂ ਇਹਨਾਂ ਹਾਲਾਤਾਂ ਤੋਂ ਸਾਨੂੰ ਵਝਣਾ ਚਾਹੀਦਾ ਸੋ ਹੱਥ ਮਲ ਕੇ ਸਮੂੱਚੀ ਸੇਤ ਆਵਾਮ ਉਭੇਤੀਆ ਇਹ ਆਓ ਜਿਹੜਾ ਫੈਸਲਾ ਛਲੋਣੀ ਗੁਰਦਾਰਾ ਪੜਨ ਦਾ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਤੁਹਾਡੇ ਕਚੈਰੀ ਦੇ ਵਿੱਚ ਲੈ ਕੇ ਆਂਦਾ ਉਸ ਨੂੰ ਪ੍ਰਵਾਨ ਚੜਾਈਏ ਆਉਣ ਵਾਲੇ ਸਮੇਂ ਦੇ ਅੰਦਰ ਚਾਹੇ ਉਸ ਅੱਜ ਤੇ ਚਾਹੇ ਅੱਜ ਤੋਂ ਪਹਿਲਾਂ ਦੇ ਸਮੇਂ ਤੇ ਜੋ ਛਰੋਣੀ ਗੁਰਦੁਆਰਾ ਪਰੰਧ ਕਮੇਟੀ ਤੇ ਕਈ ਤਰ੍ਹਾਂ ਦੀਆਂ ਦੂਸ਼ਣਾਂ ਲਾਈਆਂ ਜਾਂਦੀਆਂ ਕਿ ਇਹਨਾਂ ਨੇ ਇਸ ਤਰ੍ਹਾਂ ਕਰਦਾ ਇਸ ਤਰ੍ਹਾਂ ਕਰਦਾ ਉਹਨਾਂ ਦਾ ਅਸਲੀ ਨਹੀਂ ਹੱਲ ਲੱਭੇ ਜਾ ਸਕੇ ਸੋ ਸੋਚੇ ਛਰੋਣੀ ਕਮੇਟੀ ਮੈਂਬਰ ਸਹਿਮਤ ਸੋਚਿਆ ਸਿੱਖ ਸੰਪਰਦਾਵਾਂ ਜੱਥੇਬੰਦੀਆਂ ਸਭ ਨੂੰ ਪੀੜਾ ਇਹ ਆਓ ਤਕੱਤਰ ਹੋ ਗਏ ਅਜਿਹੇ ਮਸਲੇ ਦਾ ਸੁਖਾਵਾਂ ਹੱਲ ਤੇ ਗੁਰੂ ਦੇ ਆਸ਼ੀਰਵਾਦ ਕੱਢਣ ਵਾਸਤੇ ਜੋ ਛਰੋਣੀ ਕਮੇਟੀ ਨੂੰ ਬੁਲਾ ਕਰ ਰਹੀ ਹੈ ਉਸ ਦਾ ਡਟ ਕੇ ਸਹਿਯੋਗ ਕਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ